ਅੱਜ ਨਾਭਾ ਵਿਖੇ ਬੀਜੇਪੀ ਪਾਰਟੀ ਵੱਲੋਂ ਤਿਰੰਗਾ ਯਾਤਰਾ ਕੱਢੀ ਗਈ। ਇਹ ਯਾਤਰਾ ਪਟਿਆਲਾ ਗੇਟ ਤੋਂ ਹੁੰਦੀ ਹੋਈ ਦੇਵੀ ਦਿਆਲ ਚੌਂਕ ਤੱਕ ਕੱਢੀ ਗਈ। ਇਸ ਮੌਕੇ ਬੀਜੇਪੀ ਪਾਰਟੀ ਦੇ ਇੰਚਾਰਜ ਦਾਮਨ ਬਾਜਵਾ ਨਾਭਾ ਵਿਖੇ ਪਹੁੰਚ ਕੇ ਤਿਰੰਗਾ ਯਾਤਰਾ ਵਿੱਚ ਭਾਗ ਲਿਆ। ਇਸ ਮੌਕੇ ਬੀਜੇਪੀ ਪਾਰਟੀ ਦੇ ਮੁੱਖ ਸੀਨੀਅਰ ਆਗੂ ਰੀਨਾ ਬਾਂਸਲ, ਬੀਜੇਪੀ ਨਾਭਾ ਦੇ ਸੇਵਾਦਾਰ ਵਰਿੰਦਰ ਗੋਇਲ ਬਿੱਟੂ, ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ, ਰਾਮ ਕਿਸ਼ਨ ਭੱਲਾ, ਗੌਰਵ ਲੋਟਾ, ਵਿਸ਼ਾਲ ਸ਼ਰਮਾ, ਪ੍ਰਵਿੰਦਰ ਗੁਪਤਾ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਗੁਰਪ੍ਰੀਤ ਬਰਸਟ।
ਦਮਨ ਬਾਜਵਾ ਜੀ, ਜੋ ਉੱਥੇ ਦੇ ਹਲਕਾ ਇੰਚਾਰਜ ਨੇ, ਉਹ ਵਿਸ਼ੇਸ਼ ਉਚੇਚੇ ਰੂਪ 'ਚ ਖੇਤ ਖੇੜਕੀ ਸਾਹਿਬ ਸਾਡੇ ਸਮਾਣਾ ਤੋਂ ਹਲਕਾ ਇੰਚਾਰਜ ਨੇ, ਸਾਰਿਆਂ ਦੇ ਬਹੁਤ ਬੜਾ ਸਾਡਾ ਸਹਿਯੋਗ ਕੀਤਾ ਹੈ ਤੇ ਪ੍ਰਮਾਤਮਾ ਨੇ ਵੀ ਸਾਡਾ ਬਹੁਤ ਬੜਾ ਸਾਥ ਦਿੱਤਾ ਹੈ। ਐਡੀ ਗਰਮੀ ਦੇ ਵਿੱਚ, ਐਡਾ ਹ- ਠੰਡ ਬਰਸਾਤੀ ਸਾਡੇ ਵਿੱਚ, ਖਾਸ ਕਰਕੇ ਡਕਾਲੇ ਦੇ ਮੰਡਲ ਪ੍ਰਧਾਨ ਬੱਬੀ ਜੀ, ਸਾਡੇ ਪਰਮਿੰਦਰ ਜੀ, ਸਾਰਿਆਂ ਦਾ ਇੱਕ ਹੀ ਦਾ ਕਿਹਦਾ ਨਾਮ ਲਵਾਂ, ਇਹ ਨਾਮ ਲੈਣ ਦਾ ਮੌਕਾ ਨਹੀਂ। ਦੇਸ਼ ਨੂੰ ਸਮਰਪਿਤ ਜਨ ਜਨ ਖੂਨ ਦਾ ਕਤਰਾ ਕਤਰਾ ਇਹ ਹਿੰਦੁਸਤਾਨੀ ਬਹਾ ਦੂਗਾ।
ਜੈ ਕਰੋ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਕਰੋ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ।
ਦਮਨ ਬਾਜਵਾ ਮੈਡਮ, ਨਾਭਾ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਤਿਰੰਗਾ ਯਾਤਰਾ ਲਈ?
ਅੱਜ ਜਿਹੜੀ ਤਿਰੰਗਾ ਯਾਤਰਾ ਦੇਸ਼ ਭਰ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸਿੰਦੂਰ ਨੂੰ ਸਮਰਪਿਤ ਔਰ ਸਾਡੀ ਜਿਹੜੀ ਆ ਭਾਰਤੀ ਸੈਨਾ ਹੈ, ਵੈਦਰ ਉਹ ਆਰਮੀ ਹੈ, ਵਾਯੂ ਸੈਨਾ ਹੈ ਜਾਂ ਸਾਡੀ ਨੇਵੀ ਹੈ, ਉਹਨਾਂ ਦੇ ਹੌਸਲਾ ਅਫਜ਼ਾਈ ਲਈ, ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹਰ ਥਾਂ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ, ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਿਰੰਗਾ ਯਾਤਰਾ, ਉਸ ਵਿੱਚ ਅ, ਸ਼ਮੂਲੀਅਤ ਕਰਨ ਦਾ ਅਵਸਰ ਮਿਲਿਆ ਹੈ। ਮੈਂ ਧੰਨਵਾਦੀ ਹਾਂ ਜ਼ਿਲ੍ਹਾ ਪ੍ਰਧਾਨ ਜੀ ਦੀ ਔਰ ਸਾਰੇ ਹੀ ਬੀਜੇਪੀ ਦੇ ਕਾਰਜਕਰਤਾਵਾਂ ਦੀ, ਜਿਨ੍ਹਾਂ ਨੇ ਖੁਦ ਵੀ ਇਸ ਵਿੱਚ ਸ਼ਮੂਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ ਭਾਗ ਲੈਣ ਦਾ ਅਵਸਰ ਦਿੱਤਾ। ਇਹ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਔਰ ਔਰ ਲੋਕਾਂ ਨੂੰ ਆਪਣੀ ਸੈਨਾ ਵਿੱਚ ਪੂਰਾ ਵਿਸ਼ਵਾਸ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਨੂੰ ਮਹਿਫੂਜ਼ ਰੱਖਿਆ, ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਆਤੰਕਵਾਦ ਨੂੰ ਜਿਹੜਾ ਅਸੀਂ ਮੂੰਹ ਤੋੜ ਜਵਾਬ ਦਿੱਤਾ ਹੈ, ਪਾਕਿਸਤਾਨ ਨੂੰ ਜਵਾਬ ਦਿੱਤਾ ਹੈ, ਕਿਉਂਕਿ ਆਤੰਕਵਾਦ ਨੂੰ ਦਾ ਪਾਲਣ ਪੋਸ਼ਣ ਕਰਨ ਵਾਲੇ ਉਹੀ ਨੇ ਜਿਹੜੇ ਆਤੰਕੀਆਂ ਨੇ ਪਹਿਲਗਾਮ ਵਿੱਚ ਸਾਡੇ ਟੂਰਿਸਟ ਭਰਾਵਾਂ ਤੇ ਉਹਨਾਂ ਦਾ ਹੱਤਿਆ ਉਹਨਾਂ ਦਾ ਹੱਤਿਆਕਾਂਡ ਜਿਹੜਾ ਉੱਥੇ ਕੀਤਾ।
ਹਾਂਜੀ।
ਸੋ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਨਜ਼ਰ ਆਇਆ ਹੈ ਔਰ ਲੋਕੀ ਬਹੁਤ ਆਪ ਉਹਨਾਂ ਨੇ ਆਪ ਮੁਹਾਰੇ ਹੋ ਕੇ ਇਸ ਤਿਰੰਗਾ ਯਾਤਰਾ ਵਿੱਚ ਸ਼ਮੂਲੀਅਤ ਕੀਤੀ।
ਯਾਤਰਾ ਬਾਰੇ ਨਾਭੇ ਦੇ ਬਾਜ਼ਾਰ ਦੇ ਵਿੱਚ ਤਿਰੰਗਾ ਲਹਿਰਾਇਆ ਵੀ ਗਿਆ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ, ਤਿਰੰਗਾ ਯਾਤਰਾ ਹੋਈ ਹੈ ਨਾਭਾ ਸ਼ਹਿਰ ਦੇ ਵਿੱਚ। ਵਾ ਸਾਰੇ ਹੀ ਸ਼ਹਿਰ ਦੇ ਨੌਜਵਾਨ ਪਹੁੰਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਨੇ ਹਿੱਸਾ ਲਿਆ। ਬਹੁਤ ਹੀ ਸਫਲ ਰਹੀ ਸਾਡੀ ਤਿਰੰਗਾ ਯਾਤਰਾ ਤੇ ਅਸੀਂ ਭਾਰਤੀ ਆਰਮੀ ਨੂੰ ਸਲੂਟ ਕਰਦੇ ਹਾਂ। ਭਾਰਤ ਮਾਤਾ ਕੀ ਜੈ। ਸਾਨੂੰ ਸਾਡੀ ਦੇਸ਼ ਦੀ ਆਰਮੀ ਤੇ ਮਾਣ।
ਗੋਇਲ ਸਾਹਿਬ, ਕੀ ਕਹਿਣਾ ਚਾਹੁੰਦੇ? ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਸਪੈਸ਼ਲ ਨਾਭੇ ਪਹੁੰਚੇ ਹੋ ਤਿਰੰਗਾ ਯਾਤਰਾ ਲਈ।
ਅੱਜ ਸਾਡੇ ਨਾਭੇ 'ਚ ਬਹੁਤ ਵੱਡੀ ਤਿਰੰਗਾ ਯਾਤਰਾ ਨਿਕਾ- ਕੱਢੀ ਗਈ ਆ, ਜੋ ਕਿ ਸਾਰੇ ਬਾਜ਼ਾਰ 'ਚ ਅਸੀਂ ਤਿਰੰਗਾ ਯਾਤਰਾ ਲਹਿਰਾਈ ਹੈ। ਜੋ ਸੰਧਾ- ਅ, ਸੰਧੂਰ ਆਪਰੇਸ਼ਨ ਸੀ ਸਾਡੇ ਭਾਰਤ ਦਾ ਪਾਕਿਸਤਾਨ ਦੇ ਖਿਲਾਫ, ਅੱਤਵਾਦੀਆਂ ਨੂੰ ਡੇਢ ਸੌ ਕਿਲੋਮੀਟਰ ਅੰਦਰ ਜਾ ਕੇ ਮਾਰਿਆ ਗਿਆ। ਸਾਨੂੰ ਉਸ ਗੱਲ ਦਾ ਬਹੁਤ ਉਹ ਹੈ, ਮਾਣ ਹੈ ਭਾਰਤ ਦੇ ਸਾਡੇ ਜਵਾਨਾਂ 'ਤੇ, ਅਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਮੂੰਹ ਤੋੜ ਜਵਾਬ ਸਾਡੇ ਦੁਸ਼ਮਣ ਨੂੰ ਦੇਵਾਂਗੇ। ਸਾਨੂੰ ਇਸ ਗੱਲ ਦਾ ਭਾਰਤ 'ਤੇ ਵਿਸ਼ਵਾਸ ਆ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਤਾਕਤਵਰ ਨੇ, ਇਸ ਕਰਕੇ ਸਾਨੂੰ ਮਾਣ ਆ ਸਾਡੀ ਸੈਨਾ 'ਤੇ, ਜੇ ਜਵਾਨਾਂ 'ਤੇ। ਜੈ ਮ- ਭਾਰਤ ਮਾਤਾ ਕੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤਿਰੰਗਾ ਯਾਤਰਾ ਨਿਕਲੀ ਹੈ?
ਇਹ ਜੀ ਤਿਰੰਗਾ ਯਾਤਰਾ ਸਾਰੇ ਹਿੰਦੁਸਤਾਨ ਵਿੱਚ ਕੱਢੀ ਜਾ ਰਹੀ ਹੈ। ਇਸੇ ਤਰੀਕੇ ਨੂੰ ਦੇਖਦੇ ਹੋਏ ਅੱਜ ਨਾਭੇ ਵਿੱਚ ਵੀ ਬਹੁਤ ਭਾਰੀ ਗਿਣਤੀ ਵਿੱਚ ਧਾਰਮਿਕ ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਸਭ ਨੇ ਮਿਲ ਜੁਲ ਕੇ ਇਹ ਸਾਥ ਦਿੱਤਾ ਹੈ। ਇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੁਮਾਇੰਦਾ ਤੌਰ ਤੇ ਮੂਹਰੇ ਹੋ ਕੇ ਸਾਰੇ ਪਾਰਟੀਆਂ ਨਾਲ ਲੈ ਕੇ ਭਾਰਤ ਦੇਸ਼ ਦੀ ਨਰਿੰਦਰ ਮੋਦੀ ਜੀ ਨੇ ਸੁਪਨਾ ਉਹਨਾਂ ਪੂਰਾ ਕੀਤਾ ਹੈ, ਜੋ ਬਦਲਾ ਲਿੱਤਾ ਹੈ, ਜੋ ਸਾਡੇ ਛੱਬੀ ਮਾਰੇ ਗਏ ਸੀਗੇ, ਉਹਨਾਂ ਦਾ ਬਦਲਾ ਲੈਣ ਦੇ ਨਾਲ ਨਾਲ ਪਾਕਿਸਤਾਨ ਨਾਲ ਲੜਾਈ ਕਰਕੇ ਕੁਝ ਠੱਲ ਸਾਡੇ ਹਿੰਦੁਸਤਾਨ ਦੇ ਮਨਾਂ ਵਿੱਚ ਪਈ ਹੈ। ਮੈਂ ਇਹਨਾਂ ਦੀ ਮ- ਬਹੁਤ ਵਧਾਈ ਦਿੰਦਾ ਤਿਰੰਗਾ ਯਾਤਰਾ ਦੇ ਸਾਰਿਆਂ ਨੂੰ ਕਿ ਬਹੁਤ ਹੀ ਭਾਰੀ ਗਿਣਤੀ ਵਿੱਚ ਸਭ ਨੇ ਪਹੁੰਚ ਕੇ ਸਾਡਾ ਸਾਥ ਦਿੱਤਾ।
ਠੀਕ।